ਪਾਤੜਾਂ 'ਚ ਅਕਾਲੀ ਦਲ ਦੇ ਨੇਤਾ ਐਨਕਾ ਸ਼ਰਮਾ ਵੱਲੋਂ ਅਕਾਲੀ ਵਰਕਰਾਂ ਦੇ ਨਾਲ ਜਥੇਦਾਰਾਂ ਨਾਲ ਮੀਟਿੰਗ ਕੀਤੀ ਗਈ ਅਤੇ ਇਸ ਮੌਕੇ ਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਅਕਾਲੀ ਦਲ ਦੇ ਉਮੀਦਵਾਰਾਂ ਦੀ ਹਾਰ ਹੋਈ ਹੈ ਉਸ ਦੇ ਵਿੱਚ ਬਾਗੀਆਂ ਦੀ ਭੂਮਿਕਾ ਹੈ। ਇਹ ਉਹਨਾਂ ਨੇ ਦੋਸ਼ ਲਾਇਆ ਕਿ ਇਹਨਾਂ ਨੇ ਲੋਕ ਸਭਾ ਚੋਣਾਂ ਕੇ ਦੌਰਾਨ ਅਕਾਲੀ ਦਲ ਦੇ ਉਮੀਦਵਾਰਾਂ ਦੇ ਲਈ ਮਨੋਂ ਤਨੋਂ ਦਿਲੋਂ ਕੋਈ ਇਹਨਾਂ ਨੇ ਉਹਨਾਂ ਦੀ ਹਿਮਾਇਤ ਨਹੀਂ ਕੀਤੀ ਜਿਸ ਦੇ ਕਰਕੇ ਪਾਰਟੀ ਨੁਕਸਾਨ ਹੋਇਆ ਲੇਕਿਨ ਅਕਾਲੀ ਦਲ ਹਮੇਸ਼ਾ ਸਿਧਾਂਤਾਂ ਦੀ ਲੜਾਈ ਲੜ ਰਿਹਾ ਪੰਜਾਬ ਦੀ ਹਿੱਤ ਕੀ ਲੜਾਈ ਲੜਦਾ ਹੈ ਪੰਜਾਬ ਕੇ ਲਈ ਜੋ ਕੰਮ ਅਕਾਲੀ ਦਲ ਨੇ ਕੀਤਾ ਔਰ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਹਿੱਤ ਕੀ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਰਹੇਗਾ ਔਰ ਅਕਾਲੀ ਦਲ ਹਮੇਸ਼ਾ ਮਜ਼ਬੂਤ ਔਰ ਹਮੇਸ਼ਾ ਮਜ਼ਬੂਤ ਰਹੇਗਾ ਇਹ ਗੱਲ ਉਹਨਾਂ ਨੇ ਕਹੀ ਇਸ ਮੌਕੇ ਤੇ ਰਾਜੂ ਖੰਨਾ ਅਕਾਲੀ ਦਲ ਦੇ ਆਗੂ ਅਤੇ ਸਤਰਾਣਾ ਹਲਕੇ ਦੇ ਜਿਹੜੇ ਇੰਚਾਰਜ ਹੈ ਕਬੀਰ ਦਾਸ ਅਤੇ ਹਰਿਆਊ ਹਾਜ਼ਰ ਸਨ।
ਦੇਖੋ, ਅੱਜ ਸਾਰੀ ਸਤਰਾਣਾ ਹਲਕੇ ਦੀ ਜਥੇਬੰਦੀ ਇੱਥੇ ਆਈ ਆ। ਮੈਂ ਸਾਰਿਆਂ ਦਾ ਸਪੈਸ਼ਲ ਤੌਰ ਤੇ ਪਹਿਲਾਂ ਤਾਂ ਧੰਨਵਾਦ ਕਰਨ ਵਾਸਤੇ ਆਇਆ ਤਾਂ ਬੜੀ ਮਿਹਨਤ ਇਹਨਾਂ ਨੇ ਕਰੀ, ਕਿੰਨੀ ਗਰਮੀ 'ਚ ਡੋਰ ਟੂ ਡੋਰ ਗਏ, ਵੋਟਾਂ ਮੰਗੀਆਂ। ਚਲੋ ਰਿਜ਼ਲਟ ਤਾਂ ਦੇ ਤਾਂ ਕਈ ਕਾਰਨ ਹੋ ਸਕਦੇ ਆ, ਪਰ ਮਿਹਨਤ 'ਚ ਕੋਈ ਕਮੀ ਨਹੀਂ ਰਹੀ। ਔਰ ਮੈਂ ਸਾਰੀ ਜਥੇਬੰਦੀ ਦਾ ਅੱਜ ਵੀ ਧੰਨਵਾਦ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ 'ਚ ਪੂਰਨ ਭਰੋਸਾ ਪ੍ਰਗਟ ਕਰਦੇ ਹੋਏ ਡਟ ਕੇ ਅੱਜ ਵੀ ਪਾਰਟੀ ਦੇ ਸਿਧਾਂਤਾਂ ਤੇ ਪਹਿਰਾ ਦੇਣ ਲਈ ਡਟ ਕੇ ਜਿਹੜੇ ਖੜੇ ਆ। ਸੋ ਅੱਜ ਸਾਰੇ ਵਰਕਰ ਇਹ ਵੀ ਮਹਿਸੂਸ ਕਰਦੇ ਆ ਵੀ ਬਹੁਤ ਬੰਦਿਆਂ ਨੇ ਇਸ ਪਾਰਟੀ 'ਚ ਆਉਣਾ, ਬਹੁਤਿਆਂ ਨੇ ਜਾਣਾ ਹੈਗਾ। ਪਾਰਟੀ ਤਾਂ ਹੀ ਤਕੜੀ ਰਹੂਗੀ ਜੇ ਆਪਣੇ ਅਸੂਲਾਂ, ਆਪਣੇ ਸਿਧਾਂਤਾਂ ਦੇ ਉੱਤੇ ਕਾਇਮ ਰਹੂ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿਹੜੀ ਸੋਚ ਸੀਗੀ ਕਿ ਸਾਨੂੰ ਰਾਜ ਪਿਆਰਾ ਨਹੀਂ, ਸਿਧਾਂਤ ਪਿਆਰੇ ਆ, ਸਾਨੂੰ ਐਮਪੀ ਦੀ ਸੀਟਾਂ ਜਾਂ ਮਿਨਿਸਟਰੀਆਂ ਨਹੀਂ ਚਾਹੀਦੀਆਂ, ਸਿਰਫ ਅਸੂਲ, ਸਿਧਾਂਤ ਤੇ ਵਿਚਾਰਧਾਰਾ ਤੇ ਜਿਹੜਾ ਪਹਿਰਾ ਦੇਣਾ ਹੈਗਾ, ਉਸ ਵਿਚਾਰਧਾਰਾ ਤੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ, ਸਮੁੱਚਾ ਪੰਥ ਔਰ ਸਮੁੱਚੇ ਹਲਕਾ ਸਤਰਾਣੇ ਦੀ ਜਨਤਾ ਅੱਜ ਇਕਜੁੱਟ ਹੋ ਕੇ ਡਟ ਕੇ ਖੜੀ ਆ। ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਫਿਰ ਡਟ ਕੇ ਅਗਲੀ ਲੜਾਈ ਵੀ ਲੜੂਗਾ ਔਰ ਪੰਜਾਬ 'ਚ ਜਿੱਤ ਵੀ ਪ੍ਰਾਪਤ ਕਰੂਗਾ। ਅਕਾਲੀ ਦਲ ਨੂੰ ਜਿਹੜਾ ਮਜ਼ਬੂਤ ਕਰ ਸਕਦਾ ਨਾ ਜੀ, ਉਹ ਅਕਾਲੀ ਦਲ ਦੀ ਵਿਚਾਰਧਾਰਾ, ਅਕਾਲੀ ਦਲ ਦੇ ਸਿਧਾਂਤ, ਅਕਾਲੀ ਦਲ ਦੇ ਅਸੂਲ, ਅਕਾਲੀ ਦਲ ਦੇ ਵਰਕਰ, ਅਕਾਲੀ ਦਲ ਦੇ ਜਥੇਦਾਰ, ਅਕਾਲੀ ਦਲ ਦਾ ਇੱਕ ਇੱਕ ਸਿਪਾਹੀ ਪਾਰਟੀ ਨੂੰ ਮਜ਼ਬੂਤ ਕਰ ਸਕਦਾ। ਪਾਰਟੀ ਨੂੰ ਮਜ਼ਬੂਤ ਕੋਈ ਬਾਹਰਲੀਆਂ ਪਾਰਟੀਆਂ ਦੇ ਲੀਡਰ ਨਹੀਂ ਕਰ ਸਕਦੇ। ਸੋ ਮੇਰੀ ਸਾਰਿਆਂ ਨੂੰ, ਰਖੜਾ ਸਾਹਿਬ ਨੂੰ ਵੀ, ਮੇਰੇ ਤਾਂ ਪਰਿਵਾਰਕ ਰਿਸ਼ਤੇ ਆ, ਸਾਰੇ ਲੀਡਰਾਂ ਨੂੰ ਬੇਨਤੀ ਆ ਵੀ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਨਹੀਂ ਕਰ ਸਕਦੀ। ਦੂਸਰੀਆਂ ਪਾਰਟੀਆਂ ਦੇ ਹੱਥਾਂ 'ਚ ਖੇਡਣ ਨਾਲੋਂ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜੋ, ਉਹਦੇ ਤੇ ਪਹਿਰਾ ਦਿਓ, ਉਹਦੇ ਨਾਲ ਚੱਲੋ, ਉਹਦੀ ਵਿਚਾਰਧਾਰਾ ਨਾਲ ਚੱਲੋ, ਅਸੂਲਾਂ ਦੇ ਸਿਧਾਂਤਾਂ ਤੇ ਆਪਾਂ ਰਲ ਕੇ ਪਹਿਰਾ ਦਈਏ ਤਾਂ ਪਾਰਟੀ ਤਕੜੀ ਹੋਣੀ ਆ। ਅਦਰਵਾਈਜ਼ ਮੈਂ ਚਲੇ ਜਾਂ ਪਾਰਟੀ 'ਚ, ਮੈਂ ਆ ਜਾਂ, ਇਹਦੇ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਦੋ ਸਾਲ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਦੇ ਚਰਨਾਂ 'ਚ ਖੜਾ ਹੋ ਕੇ ਹੱਥ ਜੋੜ ਕੇ ਮਾਫੀ ਮੰਗੀ ਸੀ ਹਰ ਕੰਮ ਦੀ।
ਜਦ ਕਿ ਗਲਤੀਆਂ ਕਿਹਨੇ ਕਿਹਨੇ ਕਰੀਆਂ, ਕਿਆ ਹੋਈਆਂ, ਸੋ ਮੈਂ ਉਹਦੀ ਡਿਟੇਲ 'ਚ ਨਹੀਂ ਜਾਂਦਾ। ਸੋ ਗੁਰੂ ਦੇ ਸਨਮੁਖ ਹੋ ਕੇ ਗੁਰੂ ਘਰ 'ਚ ਜਾ ਕੇ ਅਕਾਲ ਤਖਤ ਸਾਹਿਬ ਤੇ ਹੀ ਮਾਫੀ ਮੰਗੀ ਸੀਗੀ। ਇਹਨਾਂ ਸਾਰਿਆਂ ਨੂੰ ਉਸ ਟਾਈਮ ਮਾਫੀ ਮੰਗ ਲੈਣੀ ਚਾਹੀਦੀ ਸੀਗੀ ਸੁਖਬੀਰ ਸਿੰਘ ਬਾਦਲ ਜੀ ਨਾਲ ਖੜੇ ਹੋ ਕੇ। ਉਸ ਟਾਈਮ ਤਾਂ ਇਹ ਕਹਿੰਦੇ ਤੇ ਅਸੀਂ ਕੋਈ ਕਸੂਰਵਾਰ ਨਹੀਂ। ਅੱਜ ਪਿੱਛੇ ਤੋਂ ਦਿੱਲੀ ਤੋਂ ਇਸ਼ਾਰਾ ਹੋ ਗਿਆ, ਇਹ ਆਪਣੇ ਆਪ ਨੂੰ ਕਸੂਰਵਾਰ ਸਮਝਣਾ। ਉਸ ਟਾਈਮ ਇਹਨਾਂ ਨੇ ਮਾਫੀ ਮੰਗੀ ਸਾਰਿਆਂ ਨੇ ਜਿਹੜੇ ਅੱਜ ਗਏ ਆ ਉੱਥੇ ਅਕਾਲ ਤਖਤ ਸਾਹਿਬ ਤੇ। ਉਸ ਟਾਈਮ ਤਾਂ ਕਹਿੰਦੇ ਤੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮਾਫੀ ਮੰਗ ਲਈ, ਅਸੀਂ welcome ਕਰਦੇ ਹਾਂ, ਇਹ ਠੀਕ ਹੋ ਗਿਆ ਪਾਰਟੀ ਵਾਸਤੇ। ਉਸ ਟਾਈਮ ਇੱਕ ਸਟੇਟਮੈਂਟ ਇਹਨਾਂ ਦੀ ਦਿਖਾ ਦਿਓ ਵੀ ਅਸੀਂ ਵੀ ਮਾਫੀ ਮੰਗ ਰਹੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਚੜ੍ਹ ਕੇ। ਸੋ ਰਾਜਨੀਤਿਕ ਫਾਇਦੇ ਵਾਸਤੇ ਇਹੋ ਜਿਹੀਆਂ ਗੱਲਾਂ ਕਰਨੀਆਂ, ਕੋਈ ਕਾਰਨ ਤਾਂ ਬਹੁਤ ਸਾਰੇ ਆ, ਪਰ ਜੋ ਫੈਸਲੇ ਕੋਰ ਕਮੇਟੀ 'ਚ ਹੋਏ ਉਹ ਫੈਸਲੇ ਨੂੰ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਤਾਂ ਡਟ ਕੇ ਪ੍ਰਚਾਰਿਆ, ਪ੍ਰਧਾਨ ਸਾਹਿਬ ਨੇ, ਆਪਾਂ ਵੀ ਕਹਿੰਦੇ ਰਹੇ ਵੀ ਆਪਾਂ ਅਸੂਲਾਂ ਨੂੰ ਸਾਰੀ ਚੀਜ਼ ਨੂੰ ਛਿੱਕੇ ਟੰਗ ਕੇ ਕਿਸੇ ਪਾਰਟੀ ਨਾਲ ਸਮਝੌਤਾ ਨਹੀਂ ਕਰਾਂਗੇ। ਪਰ ਜਿਹੜੇ ਆ ਸੀਨੀਅਰ ਲੀਡਰ ਬਾਰ-ਬਾਰ ਕਹੀਂਗੇ ਨਾ ਵੀ ਅਸੀਂ ਬੀਜੇਪੀ ਨਾਲ ਸਮਝੌਤਾ ਕਰਾਂਗੇ, ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ, ਬੀਜੇਪੀ ਨਾਲ ਖੜਨਾ ਚਾਹੀਦਾ, ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਸਮਝ ਲਿਆ ਵੀ ਇਹ ਤਾਂ ਜਿੱਤ ਕੇ ਵੀ ਬੀਜੇਪੀ ਨਾਲ ਹੀ ਜਾਣਗੇ। ਸੋ ਨਾ ਸਾਨੂੰ ਹੱਕ ਵਾਲੀ ਵੋਟ ਪਈ ਨਾ ਵਿਰੋਧ ਵਾਲੀ ਪਈ। ਸੋ ਮੈਂ ਸਮਝਦਾ ਕਿ ਇਹ ਜਿਹੜਾ ਬੜਾ ਸਾਰਾ ਟੋਲਾ ਭੱਜਿਆ ਫਿਰਦਾ ਨਾ ਜੀ, ਇਸ ਹਾਰ ਵਾਸਤੇ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਆ ਜਿਹੜੀ ਕੋਰ ਕਮੇਟੀ ਦੇ ਫੈਸਲੇ ਦੇ ਉਲਟ ਜਾ ਕੇ ਬੀਜੇਪੀ ਦੇ ਹੱਕ 'ਚ ਪ੍ਰਚਾਰ ਕਰਦੇ ਨੇ। ਭਾਜੀ ਮੈਂ ਨਾ ਜੀ ਇਹਨਾਂ ਨੂੰ ਇਹ ਬੇਨਤੀ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਨੂੰ ਛੱਡ ਕੇ ਇੱਕ ਲੀਡਰ ਦਾ ਨਾਂ ਦੱਸੋ ਜਿਹਨੇ ਆਪਣਾ ਹਲਕਾ ਛੱਡ ਕੇ ਕਿਸੇ ਐਮਪੀ ਉਮੀਦਵਾਰ ਦੀ ਸਪੋਰਟ ਵਾਸਤੇ ਕਿਸੇ ਹਲਕੇ 'ਚ ਵੀ ਗਿਆ ਹੋਵੇ। ਇੱਕ ਲੀਡਰ ਦੱਸ ਦੇ, ਫਿਰ ਇਹਨਾਂ ਨੂੰ ਇਹ ਬਣਾ ਦਾਂਗੇ। ਦੱਸੋ ਚੰਦੂ ਮਾਜਰਾ ਸਾਹਿਬ ਨੂੰ ਬਣਾ ਦੇ, ਜਿਹੜੇ ਦੋ ਹਲਕਿਆਂ ਦੇ ਇੰਚਾਰਜ ਹੋਣ ਦੇ ਬਾਵਜੂਦ ਵੀ ਪੰਦਰਾਂ ਮਿੰਟ ਵਾਸਤੇ ਵੀ ਪਟਿਆਲਾ ਲੋਕ ਸਭਾ 'ਚ ਪ੍ਰਚਾਰ ਕਰਨ ਵਾਸਤੇ ਨਹੀਂ ਆਏ, ਬਾਰ-ਬਾਰ ਮੇਰੀ ਮਿੰਨਤ ਕਰਦੇ। ਜਿਹੜੇ ਇੱਥੋਂ ਆ ਸਤਰਾਣੇ ਸਰਕਲ 'ਚ ਬੈਠਿਆ, ਦੇਖੋ ਮੇਰੇ ਤੋਂ ਉਸ ਦਿਨ ਉਸ 'ਚ ਨਿਕਲ ਗਿਆ ਵੀ ਸਰਕਲ ਪ੍ਰਧਾਨ ਸਾਰੇ ਸਨੌਰ ਦੇ ਜਿੰਨੀ ਜਥੇਬੰਦੀ ਦੀ ਸਰਕਲ ਪ੍ਰਧਾਨ ਤੇ ਮੇਰੇ ਨਾਲ ਡਟ ਕੇ ਪਾਰਟੀ ਕਰਕੇ ਖੜੇ। ਇਹਨਾਂ ਨੇ ਪ੍ਰੈਸ਼ਰ ਪਾਇਆ ਕਈ ਬੰਦਿਆਂ ਤੇ ਵੀ ਅਨੰਦਪੁਰ ਸਾਹਿਬ ਆ ਕੇ ਬੈਠੋ। ਇੱਥੇ ਅੱਜ ਸਤਰਾਣੇ 'ਚ ਆਇਆ, ਇੱਥੇ ਦਾ ਇੱਕ ਸਰਕਲ ਪ੍ਰਧਾਨ ਦਸ ਦਿਨ ਪਹਿਲਾਂ ਛੱਡ ਕੇ ਉੱਥੇ ਜਾ ਕੇ ਬੈਠ ਗਿਆ ਅਨੰਦਪੁਰ ਸਾਹਿਬ 'ਚ, ਉਹ ਪਾਰਟੀ ਦੀ ਮਦਦ ਕਰ ਰਹੇ ਤੇ। ਸੁਣ, ਜਿਹੜੇ ਬੰਦੇ ਪਾਰਟੀ ਨੂੰ ਖਤਮ ਕਰ ਰਹੇ ਆ ਉਹਨਾਂ ਨੂੰ ਪ੍ਰਧਾਨ ਬਣਾ ਦੇ, ਦੱਸੋ ਕਿਹਨੂੰ ਬਣਾਉਂਗੇ?
ਸਹੀ ਹੈ।
ਮਲੂਕਾ ਸਾਹਿਬ ਜਿਹੜੇ ਆਪਣੇ ਪਰਿਵਾਰ ਨੂੰ ਮਜ਼ਬੂਤ ਨਹੀਂ ਕਰ ਸਕੇ ਉਹਨੂੰ ਪ੍ਰਧਾਨ ਬਣਾ ਦੇ। ਬੀਬੀ ਜਗੀਰ ਕੌਰ ਜੀ ਜਿਨ੍ਹਾਂ ਦੀ ਮਦਦ ਬੀਜੇਪੀ ਮਿਨੋਰਟੀ ਵਿੰਗ ਦਾ ਚੇਅਰਮੈਨ ਐਸਜੀਪੀਸੀ ਦੀਆਂ ਵੋਟਾਂ ਮੰਗਦਾ ਫਿਰਿਆ ਜਿਨ੍ਹਾਂ ਵਾਸਤੇ, ਉਹਨੂੰ ਪ੍ਰਧਾਨ ਬਣਾ ਦੇ।
ਸੋ ਮਤਲਬ ਇਹ ਆ ਵੀ ਇਹ ਸਿਰਫ ਨਾ ਇੱਕ ਡਰਾਮਾ ਕਰ ਰਹੇ ਆ, ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਸੀ, ਇਹ ਉਲਟਾ ਪ੍ਰਧਾਨ ਜੀ ਤੇ ਕਾਰਵਾਈ ਕਰਨ ਦੀਆਂ ਗੱਲਾਂ ਕਰ ਰਹੇ।
ਮਜ਼ਬੂਤੀ ਲਈ ਅਕਾਲੀ ਦਲ ਦੀ।
ਦੇਖੋ, ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਰਲ ਮਿਲ ਕੇ ਕੰਮ ਕਰਨਾ ਚਾਹੀਦਾ। ਦੇਖੋ, ਸ਼੍ਰੋਮਣੀ ਅਕਾਲੀ ਦਲ ਕੋਈ ਰਾਜ ਸੱਤਾ ਵਾਸਤੇ ਬਣੀ ਪਾਰਟੀ ਨਹੀਂ। ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬੀ ਸੂਬਾ ਬੋਲਦੇ ਸੂਬਿਆਂ ਦੀ ਗੱਲ ਕਰ ਲਈਏ, ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ, ਕਿਸਾਨੀ ਸੰਘਰਸ਼ ਦੀ ਗੱਲ ਕਰ ਲਈਏ, ਤਾਂ ਇਹ ਸਦਾ ਪੰਜਾਬ ਨਾਲ ਖੜ੍ਹੇ ਆ। ਅਤੇ ਦੂਜੇ ਪਾਸੇ ਕੁਝ ਆਗੂ ਅਜਿਹੇ ਸੀ ਜੋ ਪਿਛਲੇ ਲੰਮੇ ਸਮੇਂ ਤੋਂ ਇਹ ਦਬਾਅ ਪਾਇਆ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਬੀਜੇਪੀ ਦਾ ਏਜੰਡਾ ਲਾਗੂ ਕੀਤਾ ਜਾ ਸਕੇ। ਤੁਸੀਂ ਦੇਖੋ, ਤੁਹਾਡੇ ਸਾਹਮਣੇ ਏਜੰਡਾ ਕੀ ਲਾਗੂ ਹੋ ਸਕਦਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨਾਲ ਗੱਲ ਕੀਤੀ ਵੀ ਸਾਡੇ ਪੰਜਾਬ ਦੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਜਾਵੇ, ਸਾਡੇ ਕਿਸਾਨੀ ਮੁੱਦੇ ਹੱਲ ਕੀਤੇ ਜਾਣ, ਗੁਰੂ ਘਰਾਂ 'ਚ ਦਖਲਅੰਦਾਜ਼ੀ ਬੰਦ ਕੀਤੀ ਜਾਵੇ। ਅਤੇ ਮੈਂ ਸਮਝਦਾ ਕਿ ਬੀਜੇਪੀ ਨੇ ਸਾਫ਼ ਤੌਰ 'ਤੇ ਕਹਿ ਤਾ ਕਿ ਤੁਸੀਂ ਪੰਜਾਬ ਦਾ ਮੁੱਦਾ ਛੱਡ ਕੇ ਤੁਸੀਂ ਜਿਵੇਂ ਅੱਜ ਬੀਜੇਪੀ ਕਿਸਾਨਾਂ ਨਾਲ ਲੜਾਈ ਲੜ ਰਹੀ ਹੈ, ਇੱਦਾਂ ਲੜਾਈ ਲੜੋ। ਅਤੇ ਇਹ ਦੋ ਟੁਕਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਨੇ ਜਵਾਬ ਦਿੱਤਾ। ਪਰ ਇਹ ਜਿਹੜੇ ਆਗੂ ਹੁਣ ਰੌਲਾ ਪਾ ਰਹੇ ਨੇ, ਇਹ ਬੀਜੇਪੀ ਦੇ ਨਾਲ ਬੜੀ ਪੁਰਾਣੀ ਸਾਂਝ ਹੋਣ ਕਰਕੇ ਬੀਜੇਪੀ ਤੋਂ ਲਾਹਾ ਲੈਣ ਲਈ ਬੀਜੇਪੀ ਦਾ ਏਜੰਡਾ ਸ਼੍ਰੋਮਣੀ ਅਕਾਲੀ ਦਲ 'ਤੇ ਲਾਗੂ ਕਰਨਾ ਚਾਹੁੰਦੇ ਸੀ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਨੇ ਹੋਣ ਦਿੱਤਾ।
ਠੀਕ ਹੈ, ਹਾਂ ਬੋਲ ਦਿਓ।
ਅੱਜ ਸਮੁੱਚਾ ਸ਼੍ਰੋਮਣੀ ਅਕਾਲੀ ਦਲ, ਤੁਸੀਂ ਵਿੰਗਾਂ ਦੀ ਮੀਟਿੰਗਾਂ ਹੋਈਆਂ ਨੇ, ਜ਼ਿਲ੍ਹਾ ਪ੍ਰਧਾਨ, ਹਲਕਾ incharge, working committee member, S G P C ਦੇ ਮੈਂਬਰ ਸਾਹਿਬਾਨ, ਸਾਰੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਿੱਠ 'ਤੇ ਖੜ੍ਹਾ। ਸੋ ਇਸ ਕਰਕੇ ਅਕਾਲੀ ਦਲ ਇਕਜੁੱਟ ਆ। ਤੇ ਇਹਨਾਂ ਨੂੰ ਵੀ ਅਸੀਂ ਜਿਹੜੇ ਬਾਗੀ ਨੇ ਅਪੀਲ ਕਰਦੇ ਹਾਂ ਕਿ ਇਹ ਵੀ ਇਹ ਵੀ ਆਪਣਾ ਗਲਤੀ ਸੁਧਾਰ ਕੇ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਣ, ਪਾਰਟੀ ਤਕੜਾ।
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਹਲਕਾ ਸ਼ਤਰਾਣਾ ਬਿਲਕੁਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹਾ ਹੈ। ਜੋ ਸਾਜ਼ਿਸ਼ਾਂ ਕੇਂਦਰੀ ਤਾਕਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਚੱਲ ਰਹੀਆਂ ਨੇ, ਅਸੀਂ ਬਿਲਕੁਲ ਉਹਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਉਹਨਾਂ ਲੀਡਰਾਂ ਨੂੰ ਵੀ ਕਹਿੰਦੇ ਹਾਂ, ਤੁਸੀਂ ਸਾਡੇ ਅਕਾਲੀ ਦਲ ਦੇ ਸੀਨੀਅਰ ਲੀਡਰ ਹੋ, ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਵੇਖਣਾ ਚਾਹੁੰਦੇ ਹੋ ਤਾਂ ਬਿਲਕੁਲ ਇੱਕ ਮੰਚ ਤੇ ਆ ਕੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਬਹਿ ਕੇ ਗੱਲ ਕੀਤੀ ਜਾਵੇ। ਲੀਡਰ ਸਾਹਿਬਾਨ ਜੋ ਵੀ ਵਿਉਂਤਬੰਦੀ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਲਈ ਜੋ ਵੀ ਏਜੰਡਾ ਦੇਣਗੇ, ਅਗਲਾ ਇੱਕ ਇੱਕ ਵਰਕਰ ਸ਼੍ਰੋਮਣੀ ਅਕਾਲੀ ਦਲ ਹਲਕਾ ਸਤਰਾਣਾ ਦਾ ਉਸ ਏਜੰਡੇ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਊ।
ਠੀਕ ਹੈ, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.